ਰਣਜੀਤ ਸਿੰਘ ਢੱਡਰੀਆਂ ਵਾਲੇ ਹਾਂਜੀ ਬੜਾ ਲੰਮਾ ਸਮਾਂ ਅੰਦਰਜਨ 15 ਕਿ ਸਾਲ ਉਹਨਾਂ ਦਾ ਜਿਹੜਾ ਹੈਗਾ ਬੜਾ ਵਿਵਾਦ ਗ੍ਰਸਤ ਰਿਹਾ ਖਾਸ ਕਰਕੇ 5-4 ਸਾਲ ਉਹਨਾਂ ਦੇ ਬਹੁਤ ਵਿਵਾਦ ਗ੍ਰਸਤ ਰਹੇ ਜੋ ਤੁਸੀਂ ਪਹਿਲਾ ਅਲੱਜਦੋ ਹੋਇਆ 2007 ਦੇ ਵਿੱਚ ਸਰਸੇ ਵਾਲਾ ਦਾ ਜਦੋਂ ਨੇ ਸਵਾਗ ਰੱਚਾ ਮਹਾਰਾਜ ਦਾ ਉਦੋਂ ਤੁਸੀਂ ਸਾਰੇ ਇਕੱਠੇ ਹੀ ਸੀਗੇ ਜਦੋਂ ਸਰਸੇ ਵਾਲੇ ਨੇ ਸਵਾਗ ਰੱਚਾ ਸਲਾਬਤਪੁਰੇ ਵਾਲਾ ਜਿਹੜਾ ਸੀ ਸਾਰਾ ਉਦੋਂ ਮਤਲਬ ਉਹਨੂੰ ਲੈ ਕੇ ਥੋੜਾ ਜਿਹਾ ਕਰੋਨਾ ਚੋਨਾ ਹਮਲਾ ਹੋਇਆ ਉਹਨਾਂ ਤੇ ਜੋ ਉਹਨੇ ਤੁਹਾਡੇ ਬਾਰੇ ਕਿਉਂ ਸੀਗਾ ਕਿ ਤੁਹਾਡਾ ਕੋਈ ਨਿੱਜੀ ਸੀਗਾ ਉਹ ਕਹਿੰਦਾ ਵੀ ਬਾਬੇ ਤੁਮੀ ਨਹੀਂ ਮੇਰੇ ਤੇ ਹਮਲਾ ਕਰਾ ਦਿੱਤਾ ਤੇ ਜੋ ਉਹਨੇ ਤਖਤਸਾਲ ਦੀ ਮਾਨ ਮਰਿਆ ਦੇ ਬਾਰੇ ਕਰਦਾ ਰਿਹਾ ਕੁਝ ਬੰਦੇ ਕਹਿੰਦੇ ਨੇ ਵੀ ਇਹ ਨਿੱਜੀ ਸੀਗਾ ਸੀ ਕੀ ਉਹ ਥੋੜੇ ਸ਼ਬਦਾਂ ਜੀ ਤੁਸੀਂ ਦੱਸਣਾ ਚਾਹੋ ਤਾਂ ਦੇਖੋ ਮੈਂ ਬੇਨਤੀ ਕਰਨੀ ਚਾਹੋਨਾ ਭਾਈ ਰਣਜੀਤ ਸਿੰਘ ਦੀ ਢੱਡਰਿਆਂ ਵਾਲੇ ਜੀ ਉਹਨਾਂ ਨਾਲ ਸਾਡਾ ਨਿੱਜੀ ਵਖਰੇਵਾ ਕੋਈ ਨਹੀਂ ਹੈ ਜੀ ਨਾ ਕੱਲ ਸੀ ਨਾ ਅੱਜ ਜੀ ਨਾ ਕੋਈ ਸਾਡੀ ਜائਦਾਦ ਜਾਇਦਾਦ ਦਾ ਨਾ ਵਟ ਬੰਨੇ ਦਾ ਰੋਲਾ ਜੀ ਸਿਧਾਂਤਕ ਪੱਖ ਤੋਂ ਕੁਝ ਵਖਰੇਵੇਂ ਪੈਦਾ ਹੋਏ ਜੀ ਕੋਈ ਦੇ ਸ਼ਬਦਾਂ ਦੀ ਮਰਿਆਦਾ ਦਾ ਉਲੰਘਣ ਹੋਇਆ ਜੀ ਪਹਿਲ ਕਦਮੀ ਉਹਨਾਂ ਵੱਲੋਂ ਕੀਤੀ ਗਈ ਹੂੰ ਇਹ ਜੋ ਘਟਨਾ ਵਾਪਰੀ ਬੜੀ ਦੁਖਦਾਇਕ ਹੈ ਜੀ ਮੇਰੇ ਵੱਨੋਂ ਦੁੱਖ ਹੈ ਹੂੰ ਇਹ ਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ ਜੀ ਭਾਈ ਰਣਜੀਤ ਸਿੰਘ ਦੀ ਕਈ ਵਾਰੀ ਨਾ ਜੀ ਭਾਵਨਾ ਕਹਿ ਲੋ ਜਾਂ ਕਿਸੇ ਹੂਰ ਖਿਆਲਾਂ ਦੇ ਵੇਗ ਵਿੱਚ ਬਹਿਣ ਵਿੱਚ ਬਹਿ ਕੇ ਨਾ ਕਈ ਵਾਰੀ ਤਖਤ ਸਹਿਬਾਨਾਂ ਦੇ ਸਿੰਘ ਸਹਿਬਾਨਾਂ ਉੱਤੇ ਵੀ ਜੀ ਜਾਂ ਧਾਰਮਿਕ ਸਿੱਖਿਆ ਪਾਉਂਦੇ ਵੀ ਕਈ ਵਾਰੀ ਸ਼ਬਦਾਂ ਦੀ ਮਰਿਆਦਾ ਤੋਂ ਅੱਗੇ ਚਲੇ ਜਾਂਦੇ ਸੀ ਜੀ ਕਈ ਵਾਰੀ ਤੁਸੀਂ ਦੇਖਿਆ ਹੂੰ ਜੀ ਇਸ ਕਰਕੇ ਇਹ ਇਹ ਕੁਝ ਕਾਰਨ ਸੀ ਪਰ ਸਿੱਖ ਪੰਥ ਦੇ ਵਿੱਚ ਇਹੋ ਜਿਹਾ ਮਾਹੌਲ ਮੈਂ ਅੱਜ ਵੀ ਕਹਿੰਦਾ ਨਹੀਂ ਹੋਣਾ ਚਾਹੀਦਾ ਹੂੰ ਹੂੰ ਸਾਨੂੰ ਹੋਏ 71 ਮਿੱਲੋ ਮੇਰੇ ਭਾਈ ਜੀ ਦੁਬਦਾ ਦੂਰ ਕਰੋ ਲੇ ਲਾਏ ਹਰ ਨਾਮੇ ਕੇ ਹੋ ਹੋ ਡੋੜੀ ਗੁਰਮੁਖੋਂ ਬੈਸੋ ਸਫਾ ਬਿਚਾਏ ਜੀ ਤੇ ਕੋ ਸ਼੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਦੀ ਭਗਤੀ ਸ਼ਕਤੀ ਦਾ ਕੇਂਦਰ ਹੈ ਜੀ ਮੰਨ ਲਓ ਭਾਈ ਸਾਹਿਬ ਬਾਰੇ ਜੇ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਕੋਈ ਹੁਕਮ ਕੀਤਾ ਨਾ ਜੀ ਤਾਂ ਭਾਈ ਸਾਹਿਬ ਨੂੰ ਖੁੱਲ੍ਹ ਦਲੀ ਨਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਹਾਜ਼ਰ ਹੋ ਕੇ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕੋਈ ਵੀ ਵਿਚਾਰ ਸਾਹਮਣੇ ਆਈ ਹੈ ਜੀ ਸ਼੍ਰੀ ਅਕਾਲ ਤੱਕ ਕਿਸੇ ਵੀ ਵਿਅਕਤੀ ਦਾ ਨਹੀਂ ਸਹੀ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਦੀ ਦੀ ਸੰਸਥਾ ਉਹਨਾਂ ਦਾ ਪੱਖਤ ਹੈ ਹਮ ਸਿੰਘ ਸਹਿਬਾਨ ਉਸ ਤਖਤ ਦੀ ਤਰਜਮਾਨੀ ਕਰਦੇ ਆ ਜਿਹੜੀਆਂ ਗੱਲਾਂ ਦੇ ਕੋਈ ਇਤਰਾਜ਼ ਹੈ ਸਿੰਘ ਸਹਿਬਾਨਾਂ ਕੋਲੇ ਆ ਕੇ ਉਹਨਾਂ ਦੇ ਜਵਾਬ ਦੇ ਕੇ ਇਸ ਮਸਲੇ ਨੂੰ ਇਸ ਮਾਹੌਲ ਨੂੰ ਬਿਲਕੁਲ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਮਤਲਬ ਜਿਹੜੇ ਕੋਈ ਵਾਦ-ਵਿਵਾਦ ਹੈ ਨਾ ਜੀ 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 ਇਹਨਾਂ ਨੂੰ ਨਪਟਾ ਲਿਆ ਜਾਏ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਹੋਰ ਵੱਧ ਚੜ ਕੇ ਯੋਗਦਾਨ ਪਾਇਆ ਜਾਏ ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਉਹ ਕੋਤ ਸੰਤ ਰਹੇ ਪ੍ਰਚਾਰਕ ਬਣਦੇ ਰਹੇ ਫਿਰ ਅਖੀਰ ਤੇ ਮਤਲਬ ਤੁਸੀਂ ਕੀ ਮਤਲਬ ਅਨੁਭਵ ਕੀਤਾ ਵੀ ਕਿਹੜੀ ਵਜ੍ਹਾ ਹੋ ਸਕਦੀ ਪੀਰ ਭਾਈ ਰਣਜੀਤ ਸਿੰਘ ਇੱਕ ਜਿਸ ਤਰ੍ਹਾਂ ਸੰਸਥਾਵਾਂ ਦੇ ਮੁਖੀ ਜਾਂ ਸੰਸਥਾਵਾਂ ਦੇ ਪ੍ਰਚਾਰਕ ਸਾਧੂ ਹੁੰਦੇ ਨੇ ਉਹਨਾਂ ਤੋਂ ਹਟ ਕੇ ਬਿਲਕੁਲ ਇੱਕ ਜਿੱਦਾਂ ਕੋਈ YouTube ਵਲੌਗਰ ਹੁੰਦੇ ਨੇ ਹੁਣ ਉਹ ਬਣ ਗਏ ਨੇ ਕੀ ਕੀ ਖਾਸ ਗੱਲ ਵਰਤਿਆ ਉਹ ਦੇਖੋ ਇਹ ਤਾਂ ਇਹਨਾਂ ਗੱਲਾਂ ਦਾ ਇਹ ਸੋਚਦਾ ਤਾਂ ਉਹੀ ਵਧੀਆ ਜਵਾਬ ਦੇ ਸਕਦੇ ਮੈਂ ਤਾਂ ਨਹੀਂ ਦੇ ਸਕਦਾ ਜੀ ਪਰ ਲੇਕਿਨ ਜੋ ਵੀ ਕਾਰਨ ਬਣੇ ਹਨ ਉਹਨਾਂ ਨੂੰ ਸਿੰਘ ਸਾਹਿਬਾਨਾਂ ਕੋਲੇ ਅਪਰੋਚ ਕਰਕੇ ਸਹੀ ਬਾਦਲੀਲ ਉਹਨਾਂ ਗੱਲਾਂ ਦਾ ਹੱਲ ਕੱਢਣਾ ਚਾਹੀਦਾ ਸਾਨੂੰ ਸਿੱਖੀ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੂੰ ਬੈਠ ਕੇ ਮਿਲ ਬੈਠ ਕੇ योगदान ਪਾਉਣਾ ਚਾਹੀਦਾ ਲੱਗਦਾ ਵੀ ਕੁਝ ਬੰਦੇ ਆ ਇਹਨਾਂ ਨੂੰ ਕਰਾ ਹੀ ਪਾਤਾ ਹੋਊਗਾ ਚਾਹੀਦਾ ਦੇਖੋ ਮੈਂ ਇਹ ਸਮੇਂ ਸੰਤ ਜਨਰਲ ਸਿੰਘ ਕੀ ਬੜੇ ਬੜੇ ਸੋਹਣੇ ਵਿਚਾਰ ਪੇਸ਼ ਕਰਦੇ ਰਹੇ ਸਤਪੰਥ ਸਿੰਘ ਬੀਨ ਸਿੰਘ ਉਹਨਾਂ ਬਾਰੇ ਉਹਨਾਂ ਦੀ ਡੋਕਾ ਵੇ ਅਕੈਸਟ ਆਈ ਸੀ ਪਹਿਲਾਂ ਦੇਖੋ ਪਹਿਲੇ ਸਮਿਆਂ ਦੇ ਵਿੱਚ ਨਾ ਉਹ ਜੀ ਬਹੁਤ ਦੁਨੀਆ ਭਰ ਦੇ ਵਿੱਚ ਉਹਨਾਂ ਨੇ ਪ੍ਰਚਾਰ ਪ੍ਰਸਾਰ ਦੇ ਵਿੱਚ ਬੜਾ ਹੰਬੜਾ ਮਾਰਿਆ ਹੂੰ ਸੰਗਤਾਂ ਵੀ ਉਹਨਾਂ ਦਾ ਬੜਾ ਸਹਿਯੋਗ ਦਿੰਦੀਆਂ ਰਹੀਆਂ। ਜੀ। ਪਰ ਕੁਝ ਕਾਰਨਾ ਕਰਕੇ ਇਹ ਮੈਨੂੰ ਨਹੀਂ ਪਤਾ ਲੱਗਾ ਕਿ ਵੀ ਉਹ ਕਿਉਂ ਇਸ ਲਾਈਨ ਤੋਂ ਦੇਖੋ ਇੱਕ ਸੰਤ ਸਾਧੂ ਹੈ। ਇੱਕ ਸਿੱਖੀ ਦਾ ਪ੍ਰਚਾਰ ਹੈ, ਪ੍ਰਚਾਰਕ ਹੈ। ਜੀ। ਉਹਨੂੰ ਗੁਰਬਾਣੀ, ਗੁਰ ਇਤਿਹਾਸ ਸਿੱਖ ਪਰੰਪਰਾਵਾਂ ਦਾ ਜੋ ਕੇਂਦਰਾ ਉਹਦੇ ird gird ਦੀ ਰਹਿਣਾ ਚਾਹੀਦਾ। ਜੀ। ਉਸ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਸਹੀ। ਸ਼ਬਦਾਬਲੀ ਵੀ ਜਿਹੜੀ ਗੁਰਮਤ ਦੇ ਅਨੁਸਾਰ ਹੋਣੀ ਚਾਹੀਦੀ ਹੈ ਦੇਖੋ। ਜੀ ਜੀ ਜੀ। ਮੰਨ ਲਓ ਮੈਂ ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਵਰਤ ਗਿਆ। ਜੀ। ਤਾਂ ਉਹ ਤੋਂ ਬਾਅਦ ਉਹਨੂੰ ਰੀਲਾਈਜ਼ ਕਰਨਾ ਸਾਡਾ ਫਰਜ਼ ਹੈ। ਜੀ। ਵੀ ਭਾਈ ਸਾਹਿਬ ਅਸੀਂ ਤੁਹਾਡੇ ਬਾਰੇ ਕੋ ਮਾੜੇ ਸ਼ਬਦ ਬੋਲੇ ਆ। ਹਮ। ਅਸੀਂ ਇਹਨਾਂ ਸ਼ਬਦਾਂ ਨੂੰ ਵਾਪਸ ਲੈਣੇ ਆ। ਜੀ। ਭਾਈ ਸਾਹਿਬ ਨੂੰ ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਸੀ। ਜੀ। ਜਿਹੜੇ ਟਕਰਾ ਸਿੱਖਾਂ ਲਈ ਇਹ ਦੁਖਦਾਇਕ ਹੈ ਇਹ ਨਹੀਂ ਹੋਣੀ ਚਾਹੀਦੀ। ਹਮ। ਆਪਸੀ ਨਹੀਂ ਟਕਰਾ ਹੋਣਾ ਚਾਹੀਦਾ। ਜੀ। ਦੁਸ਼ਮਣ ਨਾਲ ਸਿੱਖ ਲੜਦੇ ਆਏ ਆ। ਕੰਸੀ ਲੜਦੇ ਰਹਿਣਾ ਜੀ ਉਹ ਸਾਡਾ ਇੱਕ ਜੰਗਜੂ ਜੀਵਨ ਦਾ ਹਿੱਸਾ ਪਰ ਆਪਸ ਦੇ ਵਿੱਚ ਸਾਨੂੰ ਜਿਹੜੇ ਸਾਡੇ ਸਿਧਾਂਤਕ ਵਖਰੇਵੇਂ ਹਨਾ ਭਾਈ ਸਾਹਿਬ ਨੂੰ ਦੇਖੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਰਾਈ ਕਿ ਸਿਧਾਂਤਕ ਜਿਹੜੇ ਵਖਰੇਵੇਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਜਾਂ ਸਾਡੀਆਂ ਪਰੰਪਰਾਵਾਂ ਮਰਜ਼ਾਦਾ ਨਾਲ ਉਹਨਾਂ ਨੂੰ ਤਿਆਗ ਕੇ ਜੀ ਵਿਸ਼ਾਲ ਦਿੱਲੀ ਦੇ ਨਾਲ ਕੌਮੀ ਭਾਵਨਾ ਨੂੰ ਅੱਗੇ ਰੱਖ ਕੇ ਉਹੀ ਰਸਤਾ اختیار ਕਰਨ ਜੀ ਦੇ ਨਾਲ ਕੌਮ ਦੀ ਚੜ੍ਹਦੀ ਕਲਾ ਜੀ ਭਾਈ ਰਣਜੀਤ ਸਿੰਘ ਟਡਰਿਆਂ ਵਾਲੇ ਕੱਲ ਨੂੰ ਅਕਾਲ ਤਖਤ ਸਾਹਿਬ ਤੇ ਜਿਹੜੇ ਉਹਨਾਂ ਤੇ ਇਲਜ਼ਾਮ ਸਿੱਪੀ ਉਹਨਾਂ ਨੇ ਇਹ ਇਹ ਕੋਈ ਪ੍ਰਚਾਰ ਦੌਰਾਨ ਕੁਝ ਗੱਲਾਂ ਕੀਤੀਆਂ ਨੇ ਜੇ ਉੱਥੇ ਹਾਜ਼ਰ ਹੋ ਜਾਣ ਤਾਂ ਭਾਈ ਹਰਨਾਮ ਸਿੰਘ ਹਣੀ ਉਹਨਾਂ ਨਾਲ ਰਲ ਕੇ ਜਾਉਣ ਨਾਲ ਕੋਈ ਬਵਾਦ-ਵਿਵਾਦ ਨਹੀਂ ਰਹੇਗਾ ਕੋਈ ਤਨਮਸਤ ਨਹੀਂ ਰਹੇਗਾ ਮੈਂ ਇੱਕ ਬੇਨਤੀ ਕਰਾਂ ਮੈਂ ਬਹੁਤ ਅੱਗੇ ਜਾਣ ਸ੍ਰੀ ਅਕਾਲ ਤਖਤ ਸਾਹਿਬ ਦੀ ਹਾਜ਼ਰੀ ਵਿੱਚ ਜੀ ਸਿੰਘ ਸਹਿਬਾਨਾਂ ਨਾਲ ਬੈਠ ਕੇ ਜੀ ਸਾਰੀਆਂ ਗੱਲਾਂ ਦਾ ਜੋ ਕੁਝ ਇਤਰਾਜ਼ ਉਠਾਏ ਆ ਜੀ ਉਹਨਾਂ ਦਾ ਹੱਲ ਕਰਨ ਵਾਲੇ ਕਦਮ ਵਾਲੇ ਪਾਸੇ ਤੁਰਦੇ ਆ ਹੂੰ ਉਹਨਾਂ ਨੂੰ ਪਿਛਲੀਆਂ ਜੋ ਗੱਲਾਂ ਬਾਤਾਂ ਹੋਈਆਂ ਜੀ ਉਹ ਜੋ ਗਲਤ ਰਸਤਾ ਵੀ ਕਹਿ ਲੋ ਕੋਈ ਸ਼ਬਦਾਵਲੀ ਵੀ ਕਹਿ ਲੋ ਸਿਧਾਂਤਕ ਵੀ ਜਿਹੜੇ ਉਹਨਾਂ ਨੇ ਅਟੈਕ ਕੀਤੇ ਆ ਜੀ ਉਹਨਾਂ ਸਾਰਿਆਂ ਦਾ ਨਪਟਾਰਾ ਅੱਜ ਤੱਕ ਸਭ ਨਾਲ ਬੈਠ ਕੇ ਸਿੰਘ ਸਾਹਿਬ ਨਾਲ ਬੈਠ ਕੇ ਕਰ ਸਕਦੇ ਆ ਹਮ ਮੈਂ ਉਹਨਾਂ ਦੇ ਅੱਗੇ ਆਪਣਾ ਸਿਰ ਝੁਕਾ ਕੇ ਹਮ ਔਰ ਹੱਥ ਜੋੜ ਕੇ ਹਮ ਮੈਂ ਜੋ ਵੀ ਹੋਊਗਾ ਆਉਣ ਵਾਲੇ ਸਮੇਂ ਚ ਉਹਨਾਂ ਦਾ ਸਹਿਯੋਗ ਦਊਂਗਾ ਤੇ ਮੈਂ ਇਹ ਆਸ ਕਰੂੰਗਾ ਕਿ ਉਹ ਫੇਰ ਅੱਗੇ ਵਾਂਗੋਈ ਕੌਮ ਦੀ ਪੰਥ ਦੀ ਚੜ੍ਹਦੀ ਕਲਾ ਨਾਲ ਸੇਵਾ ਕਰਨ ਮੇਰਾ ਨਿੱਜੀ ਉਹਨਾਂ ਨੂੰ ਕੋਈ ਟਕਰਾ ਨਹੀਂ ਬਹੁਤ ਸੁਣੀ ਗਏ ਤੁਸੀਂ ਨਿੱਜੀ ਕੋਈ ਟਕਰਾ ਨਹੀਂ ਕੋਈ ਵਿਖਰੇਵਾ ਨਹੀਂ ਜੀ ਦੇਖੋ ਉਹਨਾਂ ਦੀ ਮਾਤਾ ਚੜ੍ਹਾਈ ਕੀਤੀ ਜੀ ਮਾਤਾ ਮਾਈ ਹੁੰਦੀ ਹੈ ਸਹੀ ਤੇ ਸਾਡੇ ਸਿੰਘ ਉੱਥੇ ਜਾ ਕੇ ਉਹਨਾਂ ਦੇ ਨਾਲ ਦਰਦੀ ਵੀ ਪ੍ਰਗਟਾ ਕੇ ਆਏ ਜੀ ਪਰ ਲੇਕਿਨ ਜਿਹੜੇ ਇਹ ਪੱਖ ਹੁੰਦੇ ਹੈ ਨਾ ਜੀ ਇਹ ਪੱਖ ਸਾਨੂੰ ਹਮੇਸ਼ਾ ਰੱਖਣੇ ਚਾਹੀਦੇ ਜੇ ਸਾਡਾ ਦਾ ਭਰਾ ਸਹੀ ਅਸੀਂ ਭਰਾ ਹਾਂ ਤੁਸੀਂ ਸਾਡੇ ਭਰਾ ਹੈ ਸਾਡੇ ਭਰਾ ਸਾਡੇ ਨਿੱਜੀ ਵਖਰੇਵੇਂ ਹੋਏ ਆ ਉਹਨਾਂ ਨੂੰ ਮਿਲ ਬੈਠ ਕੇ ਆਪਾਂ ਹੱਲ ਕਰ ਸਕਦੇ ਆ ਜੇ ਕੋਈ ਸਾਡੇ ਸਿਧਾਂਤ ਕੋ ਵਖਰੇਵੇਂ ਆ ਉਹ ਸਾਡੇ ਪਾਕਿਸਤਾਨ ਦੇ ਦਸੇਦਾਰ ਸਿੰਘ ਸਾਹਿਬਾਨ ਦੂਰ ਕਰ ਸਕਦੇ ਆ ਉੱਥੇ ਬੈਠੋ ਉਹ ਸਾਡੀਆਂ ਧਾਰਮਿਕ ਹਸਤੀਆਂ ਸਰਬੋਤਮ ਹਸਤੀਆਂ ਸਾਨੂੰ ਕੋਈ ਇਹਦੇ ਵਿੱਚ ਨੀਵੇਂ ਪਣੇ ਨੀਵਾ ਹੋਣ ਵਾਲੀ ਗੱਲ ਨਹੀਂ ਆ ਜੀ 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 ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਹਰ ਸਿੱਖ ਨੂੰ ਆਪਣੀ ਗਲਬਕੜੀ ਚ ਲਿਆ ਸਿੰਘ ਸਾਹਿਬ ਉਹਨਾਂ ਦੇ ਤਖਤ ਦੀ ਤਰਜਮਾਨੀ ਕਰਦੇ ਆ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਉੱਥੇ ਆ ਕੇ ਜੀ ਤਾਂ ਕਿ ਤਰੇਬਾ ਨੰਦੇ ਸਿੰਘ ਸਾਹਿਬਾਨ ਨਾਲ ਕੋਲੇ ਬੈਠ ਕੇ ਹਰ ਗੱਲ ਦਾ ਨੁਕਟਾਰਾ ਕਰ ਲੈਣਾ ਚਾਹੀਦਾ ਤਾਂ ਕਿ ਸਾਰੀ ਦੁਬਧਾ ਜਿਹੜੀ ਆ ਦੂਰ ਹੋ ਸਕੇ ਜੀ ਤਾਂ ਇਸ ਵਕਤ ਜੀ ਇੱਕ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਦਮਦਮੀ ਟਕਸਾਲ ਮਿਸ਼ਨ